ਵੀ ਇਹ ਤੇ ਕੰਮ ਉਲਟ ਹੋ ਗਿਆ, ਖੇਡ ਵਿਗੜ ਗਈ, ਵੀ ਗੁਰੂ ਕੋਲ ਜਾਣਾ ਪੈਣਾ ਹੁਣ, ਗੁਰੂ ਤੋਂ ਬਿਨਾਂ ਮੁਕਤੀ ਨਹੀਂ ਮਿਲਣੀ।
ਵੀ ਇਹ ਤੇ ਕੰਮ ਉਲਟ ਹੋ ਗਿਆ, ਖੇਡ ਵਿਗੜ ਗਈ, ਵੀ ਗੁਰੂ ਕੋਲ ਜਾਣਾ ਪੈਣਾ, ਗੁਰੂ ਤੋਂ ਬਿਨਾਂ ਮੁਕਤੀ ਨਹੀਂ ਮਿਲਣੀ।
ਘਰ ਵਾਲੀਆਂ ਦੇ ਤਾਨੇ ਮਿਹਣੇ ਸੁਣੇ ਵੀ ਆਹ ਪਾਓ ਤੁਸੀਂ ਸਲਵਾਰਾਂ ਸਾਡੀਆਂ, ਆਹ ਪਾਓ ਚੂੜੀਆਂ,
ਘਰ ਵਾਲੀਆਂ ਦੇ ਤਾਨੇ ਮਿਹਣੇ ਸੁਣੇ ਵੀ ਆਹ ਪਾਓ ਸਲਵਾਰਾਂ ਸਾਡੀਆਂ, ਆਹ ਪਾਓ ਚੂੜੀਆਂ,
ਸਿਰਾਂ 'ਤੇ ਲਓ ਚੁੰਨੀਆਂ, ਘਰ ਦਾ ਚੁੱਲ੍ਹਾ ਚੌਂਤਰਾ ਤੁਸੀਂ ਸਾਂਭੋ
ਸਿਰਾਂ ਤੇ ਲਓ ਚੁੰਨੀਆਂ, ਘਰ ਦਾ ਚੁੱਲ੍ਹਾ ਚੌਂਤਰਾ ਤੁਸੀਂ ਸਾਂਭੋ
ਤੇ ਅਸੀਂ ਚੱਲੀਆਂ ਮੈਦਾਨੇ ਜੰਗ ਦੇ ਵਿੱਚ।
ਤੇ ਅਸੀਂ ਚੱਲੇ ਹਾਂ ਮੈਦਾਨੇ ਜੰਗ ਦੇ ਵਿੱਚ।
ਤੁਸੀਂ ਘਰ ਦੇ ਵਿੱਚ ਨਿਆਣੇ ਸਾਂਭੋ, ਤੁਸੀਂ ਘਰ 'ਚ ਬੋਲੋ ਨਿਆਣੇ ਸਾਂਭੋ, ਅਸੀਂ ਚੱਲੀਆਂ ਮੈਦਾਨੇ ਜੰਗ ਦੇ ਵਿੱਚ,
ਤੁਸੀਂ ਘਰ ਦੇ ਵਿੱਚ ਨਿਆਣੇ ਸਾਂਭੋ, ਤੁਸੀਂ ਘਰ 'ਚ ਬੋਲੋ ਨਿਆਣੇ ਸਾਂਭੋ, ਅਸੀਂ ਚੱਲੇ ਹਾਂ ਮੈਦਾਨੇ ਜੰਗ ਦੇ ਵਿੱਚ,
ਅਸੀਂ ਜੂਝਾਂਗੀਆਂ, ਕਿਉਂਕਿ ਤੁਸੀਂ ਮਰਦ ਨਹੀਂ ਹੋ, ਤੁਸੀਂ ਤੇ ਜਨਾਨੀ ਹੋ,
ਅਸੀਂ ਜੂਝਾਂਗੀਆਂ, ਕਿਉਂਕਿ ਤੁਸੀਂ ਮਰਦ ਨਹੀਂ ਹੋ, ਤੁਸੀਂ ਤੇ ਜਨਾਨੀ ਹੋ,
ਤੁਹਾਡੇ 'ਚ ਮਰਦਪਣਾ ਨਹੀਂ ਹੈ, ਤੁਸੀਂ ਡਰਪੋਕ, ਬੁਝਦਿਲ, ਕਮਜ਼ੋਰ ਨਿਕਲ ਗਏ।
ਤੁਹਾਡੇ 'ਚ ਮਰਦਪਣਾ ਨਹੀਂ ਹੈ, ਤੁਸੀਂ ਡਰਪੋਕ, ਬੁਝਦਿਲ, ਕਮਜ਼ੋਰ ਨਿਕਲ ਗਏ।
ਤੇ ਗੁਰਮੁਖ ਪਿਆਰਿਓ, ਜਦੋਂ ਮਾਤਾ ਭਾਗ ਕੌਰ ਨੇ, ਕਿਉਂਕਿ ਮਾਤਾ ਭਾਗ ਕੌਰ ਗੁਰਬਾਣੀ ਦਾ ਗਿਆਨ ਰੱਖਣ ਵਾਲੀ ਹੈ, ਸੋਝੀ ਰੱਖਣ ਵਾਲੀ ਹੈ, ਜਦੋਂ ਆਹ ਗੱਲਾਂ ਸੁਣਾਈਆਂ ਨਾ ਮਾਤਾ ਭਾਗ ਕੌਰ ਨੇ, ਜੇ ਕੋ ਗੁਰ ਤੇ ਬੇਮੁਖ ਹੋਵੈ ਬਿਨ ਸਤਿਗੁਰ ਮੁਕਤ ਨਾ ਪਾਵੈ,
ਤੇ ਗੁਰਮੁਖ ਪਿਆਰਿਓ, ਜਦੋਂ ਮਾਤਾ ਭਾਗ ਕੌਰ ਨੇ, ਕਿਉਂਕਿ ਮਾਤਾ ਭਾਗ ਕੌਰ ਗੁਰਬਾਣੀ ਦਾ ਗਿਆਨ ਰੱਖਣ ਵਾਲੀ ਹੈ, ਸੋਝੀ ਰੱਖਣ ਵਾਲੀ ਹੈ, ਜਦੋਂ ਆਹ ਗੱਲਾਂ ਸੁਣਾਈਆਂ ਨਾ ਮਾਤਾ ਭਾਗ ਕੌਰ ਨੇ, ਜੇ ਕੋ ਗੁਰ ਤੇ ਬੇਮੁਖ ਹੋਵੈ ਬਿਨ ਸਤਿਗੁਰ ਮੁਕਤ ਨਾ ਪਾਵੈ,
ਪਾਵੈ ਮੁਕਤ ਨਾ ਹੋਰ ਥੈ ਕੋਈ ਪੁੱਛੋ ਵਿਵੇਕੀਆ ਜਾਏ, ਅਨੇਕ ਜੋਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਏ।
ਪਾਵੈ ਮੁਕਤ ਨਾ ਹੋਰ ਥੈ ਕੋਈ ਪੁੱਛੋ ਵਿਵੇਕੀਆ ਜਾਏ, ਅਨੇਕ ਜੋਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਏ।
ਕਪਾਟ ਖੁੱਲ ਗਏ ਜੀ, ਮਹਾ ਸਿੰਘ ਦੇ ਵੀ ਕੰਮ ਤੇ ਉਲਟ ਹੋ ਗਿਆ
ਕਪਾਟ ਖੁੱਲ ਗਏ ਜੀ, ਮਹਾਂ ਸਿੰਘ ਦੇ ਵੀ ਕੰਮ ਤੇ ਉਲਟ ਹੋ ਗਿਆ।
ਵੀ ਇੰਨੇ ਸਾਲਾਂ ਦੀ ਕੀਤੀ ਸੇਵਾ, ਇੰਨੇ ਸਾਲਾਂ ਦੀ ਘਾਲਣਾ ਸਾਰੀ ਇੱਕ ਖਿੰਨ ਦੇ ਵਿੱਚ ਮਿੱਟੀ ਦੇ ਵਿੱਚ ਮਿਲ ਗਈ।
ਵੀ ਇੰਨੇ ਸਾਲਾਂ ਦੀ ਕੀਤੀ ਸੇਵਾ, ਇੰਨੇ ਸਾਲਾਂ ਦੀ ਘਾਲਣਾ ਸਾਰੀ ਇੱਕ ਖਿੰਨ ਦੇ ਵਿੱਚ ਮਿੱਟੀ ਦੇ ਵਿੱਚ ਮਿਲ ਗਈ।
ਆਪਾਂ ਤੇ ਜੀਭ ਦੇ ਸਵਾਦ ਪਿੱਛੇ
ਆਪਾਂ ਤੇ ਜੀਭ ਦੇ ਸਵਾਦ ਪਿੱਛੇ
ਗੁਰੂ ਤੋਂ ਭਗੌੜੇ ਹੋ ਗਏ, ਗੁਰੂ ਦਰ ਤੋਂ
ਗੁਰੂ ਤੋਂ ਭਗੌੜੇ ਹੋ ਗਏ, ਗੁਰੂ ਦਰ ਤੋਂ
ਮੁੱਖ ਮੋੜ ਕੇ ਆ ਗਏ ਆ, ਇਹ ਤੇ ਖੇਡ ਹੀ ਸਾਰੀ ਵਿਗੜ ਗਈ ਵੀ ਹੁਣ ਕੀ ਕੀਤਾ ਜਾਵੇ।
ਮੁੱਖ ਮੋੜ ਕੇ ਆ ਗਏ ਆ, ਖੇਡ ਹੀ ਸਾਰੀ ਵਿਗੜ ਗਈ ਵੀ ਹੁਣ ਕੀ ਕੀਤਾ ਜਾਵੇ।
ਘਰਾਂ ਦੇ ਵਿੱਚ
ਘਰਾਂ ਦੇ ਵਿੱਚ
ਰਹਿਣ ਲੱਗ ਗਏ ਜੀ ਲੁੱਕ ਛਿਪ ਕੇ।
ਰਹਿਣ ਲੱਗ ਗਏ ਜੀ ਲੁੱਕ ਛਿਪ ਕੇ।
ਹੁਣ ਲੋਕੀ ਹਾਲ ਚਾਲ ਪੁੱਛਣ ਵਾਸਤੇ ਆਉਂਦੇ ਨੇ ਵੀ ਮਹਾ ਸਿੰਘ ਵਰਗੇ ਆਏ ਨੇ, ਚਲੋ ਪੁੱਛੀਏ ਜਾ ਕੇ ਗੁਰੂ ਦਾ ਕੀ ਹਾਲ ਹੈ।
ਹੁਣ ਲੋਕੀ ਹਾਲ ਚਾਲ ਪੁੱਛਣ ਵਾਸਤੇ ਆਉਂਦੇ ਨੇ ਵੀ ਮਹਾਂ ਸਿੰਘ ਵਰਗੇ ਆਏ ਨੇ, ਚਲੋ ਪੁੱਛੀਏ ਜਾ ਕੇ ਗੁਰੂ ਦਾ ਕੀ ਹਾਲ ਹੈ।
ਜਦੋਂ ਪਤਾ ਲੱਗਦਾ ਵੀ ਇਹ ਖਬਰ ਲੈ ਕੇ ਨਹੀਂ ਆਏ, ਇਹ ਤੇ ਜਾਨਾਂ ਬਚਾ ਕੇ ਆਏ ਨੇ।
ਜਦੋਂ ਪਤਾ ਲੱਗਦਾ ਵੀ ਇਹ ਖਬਰ ਲੈ ਕੇ ਨਹੀਂ ਆਏ, ਤੇ ਜਾਨਾਂ ਬਚਾ ਕੇ ਆਏ ਨੇ।
ਆਖੋ ਸਤਨਾਮ।
ਆਖੋ ਸਤਨਾਮ।
ਨਹੀਂ ਤੇ ਜਾਨਾਂ ਬਚਾ ਕੇ ਆਏ ਨੇ।
ਨਹੀਂ ਤੇ ਜਾਨਾਂ ਬਚਾ ਕੇ ਆਏ ਨੇ।
ਲੋਕਾਂ ਨੇ ਥੂ ਥੂ ਕਰਨੀ, ਉਹ ਫਿੱਟੇ ਲਾਹਨਤ ਤੁਹਾਡੇ ਜੰਮਣ ਤੇ, ਲੱਖ ਲਾਹਨਤ ਹੈ ਤੁਹਾਨੂੰ।
ਲੋਕਾਂ ਨੇ ਥੂ ਥੂ ਕਰਨੀ, ਉਹ ਫਿੱਟੇ ਲਾਹਨਤ ਤੁਹਾਡੇ, ਲੱਖ ਲਾਹਨਤ ਹੈ ਤੁਹਾਨੂੰ।
ਗੁਰੂ ਦੇ ਕੋਲੇ ਸੁੱਖ ਸੀਗੇ, ਤੁਸੀਂ ਬੜੇ ਖੁਸ਼ ਸੀਗੇ।
ਗੁਰੂ ਦੇ ਕੋਲੇ ਸੁੱਖ ਸੀਗੇ, ਤੁਸੀਂ ਬੜੇ ਖੁਸ਼ ਸੀਗੇ।
ਜਦੋਂ ਗੁਰੂ ਤੇ ਬਿਪਤਾ ਆਈ, ਗੁਰੂ ਤੇ ਦੁੱਖ ਦੀ ਘੜੀ ਆਈ, ਗੁਰੂ ਨੂੰ ਤੁਸੀਂ ਬੇਦਾਵਾ ਦੇ ਕੇ ਆ ਗਏ।
ਜਦੋਂ ਗੁਰੂ ਤੇ ਬਿਪਤਾ ਆਈ, ਗੁਰੂ ਤੇ ਦੁੱਖ ਦੀ ਘੜੀ ਆਈ, ਗੁਰੂ ਨੂੰ ਤੁਸੀਂ ਬੇਦਾਵਾ ਦੇ ਕੇ ਆ ਗਏ।
ਪਤਾ ਸੀ
ਪਤਾ ਸੀ
ਮੂਲਾ ਖੱਤਰੀ ਦੇ ਘਰ ਵਾਲੀ ਨੂੰ ਇਸ ਗੱਲ ਦਾ ਇਲਮ ਹੋ ਗਿਆ ਸੀ, ਗਿਆਨ ਹੋ ਗਿਆ ਸੀ ਵੀ ਜਿਸ ਬਾਬੇ ਕੋਲੋਂ ਮੈਂ ਜਾਣ ਤੋਂ ਰੋਕਦੀ ਰਹੀ, ਵੀ ਇਸ ਬਾਬੇ ਤੋਂ ਬਿਨਾਂ ਮੁਕਤੀ ਵੀ ਨਹੀਂ।
ਮੂਲਾ ਖੱਤਰੀ ਦੇ ਘਰ ਵਾਲੀ ਨੂੰ ਇਸ ਗੱਲ ਦਾ ਇਲਮ ਹੋ ਗਿਆ ਸੀ, ਗਿਆਨ ਹੋ ਗਿਆ ਸੀ ਕਿ ਜਿਸ ਬਾਬੇ ਕੋਲੋਂ ਮੈਂ ਜਾਣ ਤੋਂ ਰੋਕਦੀ ਰਹੀ, ਵੀ ਇਸ ਬਾਬੇ ਤੋਂ ਬਿਨਾਂ ਮੁਕਤੀ ਵੀ ਨਹੀਂ।
ਆਖੋ ਸਤਨਾਮ।
ਆਖੋ ਸਤਨਾਮ।
ਕਹਿੰਦੀ ਬਾਬਾ ਲੁਕੋਇਆ ਤੇ ਮੈਂ ਹੀ ਸੀਗਾ ਗਹਾਰੇ ਦੇ ਵਿੱਚ,
ਬਾਬਾ ਲੁਕੋਇਆ ਤੇ ਮੈਂ ਹੀ ਸੀਗਾ ਗਹਾਰੇ ਦੇ ਵਿੱਚ,
ਪਰ ਹੁਣ ਇਹਦੀ ਗਤੀ ਕਿਵੇਂ ਹੋਏਗੀ?
ਪਰ ਹੁਣ ਇਹਦੀ ਗਤੀ ਕਿਵੇਂ ਹੋਏਗੀ?
ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਬੀਬਾ ਦਸਵੇਂ ਜਾਮੇ ਦੇ ਵਿੱਚ ਆਵਾਂਗਾ, ਓਨਾ ਚਿਰ ਇਹਨੂੰ ਸਫ਼ਰ ਕਰਨਾ ਪੈਣਾ ਹੈ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਬੀਬਾ ਦਸਵੇਂ ਜਾਮੇ ਦੇ ਵਿੱਚ ਆਵਾਂਗਾ, ਓਨਾ ਚਿਰ ਇਹਨੂੰ ਸਫ਼ਰ ਕਰਨਾ ਪੈਣਾ ਹੈ।
ਤੁਰਿਆ ਫਿਰਦਾ ਰਹਿਣ ਦੇ,
ਤੁਰਿਆ ਫਿਰਦਾ ਰਹਿਣ ਦੇ,
ਭਟਕਦਾ ਰਹਿਣ ਦੇ,
ਭਟਕਦਾ ਰਹਿਣ ਦੇ,
ਕਿਉਂਕਿ ਗੁਰ ਤੇ ਬੇਮੁਖ ਹੋਵੇ ਬਿਨ ਸਤਿਗੁਰ ਮੁਕਤੀ ਨਹੀਂ ਹੈ।
ਕਿਉਂਕਿ ਗੁਰ ਤੇ ਬੇਮੁਖ ਹੋਵੇ ਬਿਨ ਸਤਿਗੁਰ ਮੁਕਤੀ ਨਹੀਂ।
ਮੁਕਤੀ ਦੀ ਚਾਬੀ ਤੇ ਗੁਰੂ ਕੋਲ ਹੈ।
ਮੁਕਤੀ ਦੀ ਚਾਬੀ ਤੇ ਗੁਰੂ ਕੋਲ।
ਫੇਰ ਕਿਤੇ ਜਾ ਕੇ ਗੁਰਮੁਖ ਪਿਆਰਿਓ ਦਸਵਾਂ ਜਾਮੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਰੂਪ ਦੇ ਵਿੱਚ ਆਏ, ਫੇਰ ਕਿਤੇ ਜਾ ਕੇ ਬਖਸ਼ਿਆ।
ਫਿਰ ਕਿਤੇ ਜਾ ਕੇ ਗੁਰਮੁਖ ਪਿਆਰਿਓ ਦਸਵਾਂ ਜਾਮੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਰੂਪ ਦੇ ਵਿੱਚ ਆਏ, ਫਿਰ ਕਿਤੇ ਜਾ ਕੇ ਬਖਸ਼ਿਆ।
ਭਾਈ ਮਹਾ ਸਿੰਘ ਗੁਰਮੁਖ ਪਿਆਰਿਓ ਹੁਣ ਤਾਨੇ ਮਿਹਣੇ ਸੁਣਦਾ ਹੈ, ਲੋਕੀ ਥੂ ਥੂ ਕਰਦੇ ਨੇ।
ਭਾਈ ਮਹਾ ਸਿੰਘ ਗੁਰਮੁਖ ਪਿਆਰਿਓ ਹੁਣ ਤਾਨੇ ਮਿਹਣੇ ਸੁਣਦਾ ਹੈ, ਲੋਕੀ ਥੂ ਥੂ ਕਰਦੇ ਨੇ।
ਤੇ ਮਾਤਾ ਭਾਗ ਕੌਰ ਦੀ ਪ੍ਰੇਰਣਾ ਸਦਕਾ, ਸਿੱਖਿਆ ਸਦਕਾ, ਉਪਦੇਸ਼ ਸਦਕਾ ਸਮਝਾਇਆ ਮਾਤਾ ਭਾਗ ਕੌਰ ਨੇ, ਮਹਾਸਿਆਂ ਡੁੱਲੇ ਹੋਏ ਬੇਰਾਂ ਦਾ ਹਜੇ ਕੁਛ ਨਹੀਂ ਵਿਗੜਿਆ।
ਤੇ ਮਾਤਾ ਭਾਗ ਕੌਰ ਦੀ ਪ੍ਰੇਰਣਾ ਸਦਕਾ, ਸਿੱਖਿਆ ਸਦਕਾ, ਉਪਦੇਸ਼ ਸਦਕਾ ਸਮਝਾਇਆ ਮਾਤਾ ਭਾਗ ਕੌਰ ਨੇ, ਮਹਾਸਿਆਂ ਡੁੱਲੇ ਹੋਏ ਬੇਰਾਂ ਦਾ ਹਜੇ ਕੁਛ ਨਹੀਂ ਵਿਗੜਿਆ।
ਕਹਿੰਦੇ ਸੁਬਾਹ ਦਾ ਭੁੱਲਿਆ ਹੋਇਆ ਸਾਮੀ ਘਰ ਮੁੜਿਆ ਆਵੇ ਨਾ, ਉਹਨੂੰ ਬੋਲੋ ਭੁੱਲਿਆ ਨਹੀਂ ਕਹਿੰਦੇ ਹੁੰਦੇ,
ਕਹਿੰਦੇ ਸੁਬਾਹ ਦਾ ਭੁੱਲਿਆ ਹੋਇਆ ਸ਼ਾਮੀ ਘਰ ਮੁੜ ਆਵੇ ਨਾ, ਉਹਨੂੰ ਬੋਲੋ ਭੁੱਲਿਆ ਨਹੀਂ ਕਹਿੰਦੇ ਹੁੰਦੇ,
ਉਹਨੂੰ ਭੁੱਲਿਆ ਨਹੀਂ ਕਹਿੰਦੇ।
ਉਹਨੂੰ ਭੁੱਲਿਆ ਨਹੀਂ ਕਹਿੰਦੇ।
ਕੋਈ ਗੱਲ ਨਹੀਂ, ਗੁਰੂ ਬੜਾ ਬਖਸ਼ਿੰਦਾ ਹੈ, ਗੁਰੂ ਬਖਸ਼ ਲਏਗਾ।
ਕੋਈ ਗੱਲ ਨਹੀਂ, ਗੁਰੂ ਬੜਾ ਬਖਸ਼ਿੰਦਾ ਹੈ, ਗੁਰੂ ਬਖਸ਼ ਲਏਗਾ।
ਪਤਾ ਕੀਤਾ ਜੀ ਵੀ ਗੁਰੂ ਸਾਹਿਬ ਕਿੱਥੇ ਨੇ ਅੱਜ ਕੱਲ੍ਹ,
ਪਤਾ ਕੀਤਾ ਜੀ ਵੀ ਗੁਰੂ ਸਾਹਿਬ ਕਿੱਥੇ ਨੇ ਅੱਜ ਕੱਲ੍ਹ,
ਤੇ ਪਤਾ ਲੱਗਿਆ ਕਹਿੰਦੇ ਵੀ ਗੁਰੂ ਸਾਹਿਬ ਤੇ ਮੁਕਤਸਰ ਸਾਹਿਬ ਦੀ ਧਰਤੀ ਵੱਲ ਵਿਚਰਦੇ ਨੇ।
ਤੇ ਪਤਾ ਲੱਗਿਆ ਕਹਿੰਦੇ ਵੀ ਗੁਰੂ ਸਾਹਿਬ ਤੇ ਮੁਕਤਸਰ ਸਾਹਿਬ ਦੀ ਧਰਤੀ ਵੱਲ ਵਿਚਰਦੇ।
ਫਿਰ ਗੁਰਮੁਖ ਪਿਆਰਿਓ ਆਪਣੇ ਜਥੇ ਦੇ ਸਮੇਤ ਉਹਨਾਂ ਨੂੰ ਨਾਲ ਲੈ ਕੇ ਚੱਲਿਆ ਵੀ ਮਿੱਤਰੋ ਮੈਂ ਤੇ ਚੱਲਿਆ ਗੁਰੂ ਦੇ ਕੋਲ ਬਖਸ਼ਾਉਣ ਵਾਸਤੇ ਆਪਣੇ ਆਪ ਨੂੰ, ਜੇ ਤੁਸੀਂ ਵੀ ਚਾਹੁੰਦੇ ਹੋ ਨਾ ਵੀ ਬਖਸ਼ੇ ਜਾਈਏ ਤਾਂ ਫਿਰ ਮੇਰੇ ਨਾਲ ਚੱਲੋ,
ਫਿਰ ਗੁਰਮੁਖ ਪਿਆਰਿਓ ਆਪਣੇ ਜਥੇ ਦੇ ਸਮੇਤ ਉਹਨਾਂ ਨੂੰ ਨਾਲ ਲੈ ਕੇ ਚੱਲਿਆ ਵੀ ਮਿੱਤਰੋ ਮੈਂ ਤੇ ਚੱਲਿਆ ਗੁਰੂ ਦੇ ਕੋਲ ਬਖਸ਼ਾਉਣ ਵਾਸਤੇ ਆਪਣੇ ਆਪ ਨੂੰ, ਜੇ ਤੁਸੀਂ ਵੀ ਚਾਹੁੰਦੇ ਹੋ ਨਾ ਵੀ ਬਖਸ਼ੇ ਜਾਈਏ ਤਾਂ ਫਿਰ ਮੇਰੇ ਨਾਲ ਚੱਲੋ,
ਮੇਰਾ ਸਾਥ ਦਿਓ, ਮੈਂ ਤੁਹਾਡਾ ਸਾਥ ਦਿਆਂਗਾ।
ਮੇਰਾ ਸਾਥ ਦਿਓ, ਮੈਂ ਤੁਹਾਡਾ ਸਾਥ ਦਿਆਂਗਾ।
ਆਪਾਂ ਮਿਲ ਕੇ ਗੁਰੂ ਦੇ ਕੋਲ ਚੱਲਦੇ ਹਾਂ ਤੇ ਗੁਰੂ ਸਾਨੂੰ ਬਖਸ਼ ਦੇਗਾ।
ਆਪਾਂ ਮਿਲ ਕੇ ਗੁਰੂ ਦੇ ਕੋਲ ਚੱਲਦੇ ਹਾਂ ਤੇ ਗੁਰੂ ਸਾਨੂੰ ਬਖਸ਼ ਦੇਗਾ।
ਗੁਰਬਾਣੀ ਦਾ ਬਚਨ ਹੈ ਜੀ,
ਗੁਰਬਾਣੀ ਦਾ ਬਚਨ ਹੈ ਜੀ,
ਮੇਰੀ ਆਪਣੀ ਵਿਚਾਰਧਾਰਾ ਨਹੀਂ ਹੈ।
ਮੇਰੀ ਆਪਣੀ ਵਿਚਾਰਧਾਰਾ ਨਹੀਂ।
ਕਿਉਂਕਿ ਮਾਤਾ ਭਾਗ ਕੌਰ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਮਾਣ ਸੀਗਾ।
ਕਿਉਂਕਿ ਮਾਤਾ ਭਾਗ ਕੌਰ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਮਾਣ ਸੀਗਾ।
ਕਿਸੇ ਬੰਦੇ ਤੇ ਮਾਣ ਹੋਵੇ ਤਾਂ ਆਪਾਂ ਮਾਣ ਨਾਲ ਕਹਿੰਦੇ ਹਾਂ ਵੀ ਨਹੀਂ ਯਾਰ ਤੇਰੇ ਕੋਲੇ ਮੈਂ ਮਾਣ ਦੇ ਨਾਲ ਆਇਆ, ਮੇਰਾ ਮਾਣ ਰੱਖ ਦੇ।
ਕਿਸੇ ਬੰਦੇ ਤੇ ਮਾਣ ਹੋਵੇ ਤਾਂ ਮਾਣ ਨਾਲ ਕਹਿੰਦੇ ਆ ਵੀ ਨਹੀਂ ਯਾਰ ਤੇਰੇ ਕੋਲੇ ਮੈਂ ਮਾਣ ਦੇ ਨਾਲ ਆਇਆ, ਮੇਰਾ ਮਾਣ ਰੱਖ।
ਮਾਤਾ ਭਾਗ ਕੌਰ ਨੂੰ ਮਾਣ ਸੀ।
ਮਾਤਾ ਭਾਗ ਕੌਰ ਨੂੰ ਮਾਣ ਸੀ।
ਮਾਤਾ ਭਾਗ ਕੌਰ ਨੇ ਕਿਹਾ ਸੀ ਮਹਾ ਸਿੰਘ ਨੂੰ, ਮਾਨ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਮੈਨੂੰ ਮਾਣ ਹੈ ਮੇਰੇ ਗੁਰੂ ਤੇ, ਉਹ ਬਖਸ਼ੇਗਾ ਜ਼ਰੂਰ।
ਮਾਤਾ ਭਾਗ ਕੌਰ ਨੇ ਕਿਹਾ ਸੀ ਮਹਾ ਸਿੰਘ ਨੂੰ, ਮਾਨ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਮੈਨੂੰ ਮਾਣ ਹੈ ਮੇਰੇ ਗੁਰੂ ਤੇ, ਉਹ ਬਖਸ਼ੇਗਾ ਜ਼ਰੂਰ।
ਮਾਨ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਨਹਾਰੇ।
ਮਾਨ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣਾ।
ਹੋਰ ਪੜ੍ਹ ਲਓ, ਲੇਖੈ ਕਤਹਿ ਨ ਛੂਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਨਹਾਰ ਬਖਸ਼ ਲੈ ਨਾਨਕ ਪਾਰ ਉਤਾਰ।
ਹੋਰ ਪੜ੍ਹ ਲਓ। ਲੇਖੈ ਕਤਹਿ ਨ ਛੂਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣਹਾਰ ਬਖਸ਼ ਲੈ ਪਾਰ ਉਤਾਰ।
ਕਹੋ ਨਾਨਕ ਹਮ ਲੂਣ ਹਰਾਮੀ।
ਕਹੋ ਨਾਨਕ ਹਮ ਲੂਣ ਹਰਾਮੀ।
ਲੂਣ ਹਰਾਮੀ ਕਿਹਨੂੰ ਕਹਿੰਦੇ ਨੇ ਭਲਾ?
ਲੂਣ ਹਰਾਮੀ ਕਿਹਨੂੰ ਕਹਿੰਦੇ ਨੇ ਭਲਾ?
ਜਿਹੜੇ ਘਰ ਦਾ ਖਾਵੇ ਉਸੇ ਘਰ ਦੇ ਵਿੱਚ
ਜਿਹੜੇ ਘਰ ਦਾ ਖਾਵੇ ਉਸੇ ਘਰ ਦੇ ਵਿੱਚ
ਉਸੇ ਘਰ ਦਾ ਬੁਰਾ ਕਰੇ, ਉਸੇ ਘਰ ਦਾ ਮਾੜਾ ਕਰੇ, ਉਹਨੂੰ ਨਮਕ ਹਰਾਮੀ ਕਹਿੰਦੇ ਨੇ।
ਉਸੇ ਘਰ ਦਾ ਬੁਰਾ ਕਰੇ, ਉਸੇ ਘਰ ਦਾ ਮਾੜਾ ਕਰੇ, ਉਹਨੂੰ ਨਮਕ ਹਰਾਮੀ ਕਹਿੰਦੇ।
ਭਾਈ ਮਹਾ ਸਿੰਘ ਵਰਗਿਆਂ ਨੂੰ ਜਦੋਂ ਇਹ ਪੰਕਤੀਆਂ ਸੁਣਾਈਆਂ ਗੁਰਬਾਣੀ ਦੀਆਂ
ਭਾਈ ਮਹਾ ਸਿੰਘ ਵਰਗਿਆਂ ਨੂੰ ਜਦੋਂ ਇਹ ਪੰਕਤੀਆਂ ਸੁਣਾਈਆਂ ਗੁਰਬਾਣੀ ਦੀਆਂ
ਵੀ ਇਹ ਹਾਲਤ ਸਾਡੀ ਹੈ, ਤੁਹਾਡੇ ਤੇ ਢੁਕਦੀ ਹੈ ਗੁਰਬਾਣੀ।
ਵੀ ਇਹ ਹਾਲਤ ਸਾਡੀ ਹੈ, ਤੁਹਾਡੇ ਤੇ ਢੁਕਦੀ ਹੈ ਗੁਰਬਾਣੀ।
ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲਿਓ ਪ੍ਰਭ ਅੰਤਰ ਜਾਮੀ।
ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲਿਓ ਪ੍ਰਭ ਅੰਤਰ ਜਾਮੀ।
ਹਉ ਖਰੀ ਦੁਹੇਲੀ ਹੋਈ, ਬਾਬਾ ਨਾਨਕ ਮੇਰੀ ਬਾਤ ਨਾ ਪੁੱਛੇ ਕੋਈ, ਹਾਲਤ ਇਦਾਂ ਦੀ ਹੋ ਗਈ।
ਹਉ ਖਰੀ ਦੁਹੇਲੀ ਹੋਈ, ਬਾਬਾ ਨਾਨਕ ਮੇਰੀ ਬਾਤ ਨਾ ਪੁੱਛੇ ਕੋਈ, ਹਾਲਤ ਇਦਾਂ ਦੀ ਹੋ ਗਈ।
ਫਿਰ ਗੁਰਮੁਖ ਪਿਆਰਿਓ ਭਾਈ ਮਹਾ ਸਿੰਘ ਵਰਗੇ ਆਪਣੇ ਜਥੇ ਦੇ ਸਮੇਤ ਮਾਤਾ ਭਾਗ ਕੌਰ ਦੀ ਅਗਵਾਈ ਦੇ ਵਿੱਚ ਮੁਕਤਸਰ ਸਾਹਿਬ ਦੀ ਧਰਤੀ ਤੇ ਜਾ ਕੇ ਜੰਗ ਦੇ ਵਿੱਚ, ਯੁੱਧ ਦੇ ਵਿੱਚ ਜੂਝੇ।
ਫਿਰ ਗੁਰਮੁਖ ਪਿਆਰਿਓ ਭਾਈ ਮਹਾ ਸਿੰਘ ਵਰਗੇ ਆਪਣੇ ਜਥੇ ਦੇ ਸਮੇਤ ਮਾਤਾ ਭਾਗ ਕੌਰ ਦੀ ਅਗਵਾਈ ਦੇ ਵਿੱਚ ਮੁਕਤਸਰ ਸਾਹਿਬ ਦੀ ਧਰਤੀ ਤੇ ਜਾ ਕੇ ਜੰਗ ਦੇ ਵਿੱਚ, ਯੁੱਧ ਦੇ ਵਿੱਚ ਜੂਝੇ।
ਅਨੇਕਾਂ ਫੱਟ
ਅਨੇਕਾਂ ਫੱਟ
ਸਰੀਰ ਤੇ ਲੱਗੇ, ਨਾਲ ਦੇ ਸਾਥੀ ਸਿੰਘ ਸ਼ਹੀਦੀਆਂ ਪਾ ਗਏ
ਸਰੀਰ ਤੇ ਲੱਗੇ, ਨਾਲ ਦੇ ਸਾਥੀ ਸਿੰਘ ਸ਼ਹੀਦੀਆਂ ਪਾ ਗਏ
ਤੇ ਮਹਾ ਸਿੰਘ ਸਹਾਇਕ ਦਾ ਹਾਲੇ
ਤੇ ਮਹਾ ਸਿੰਘ ਸਹਾਇਕ ਦਾ
ਜ਼ਖਮੀ ਹੋਇਆ ਵਾ।
ਜ਼ਖਮੀ ਹੋਇਆ ਵਾ।
ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਾ ਰਹੇ ਨੇ, ਆ ਮੇਰਾ ਪੰਜ ਹਜ਼ਾਰ ਪਿਆ ਹੈ, ਆ ਮੇਰਾ ਦਸ ਹਜ਼ਾਰ ਪਿਆ ਹੈ, ਆ ਮੇਰਾ ਵੀਹ ਹਜ਼ਾਰ ਪਿਆ ਹੈ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਾ ਰਹੇ ਨੇ, ਆ ਮੇਰਾ ਪੰਜ ਹਜ਼ਾਰ ਪਿਆ ਹੈ, ਆ ਮੇਰਾ ਦਸ ਹਜ਼ਾਰ ਪਿਆ ਹੈ, ਆ ਮੇਰਾ ਵੀਹ ਹਜ਼ਾਰ ਪਿਆ ਹੈ।
ਜਦੋਂ ਵੇਖਿਆ, ਓਹੋ, ਆਹ ਤਾਂ ਮੇਰਾ ਕਰੋੜਾਂ ਦਾ ਪਿਆ ਹੈ।
ਵੇਖਿਆ ਓਹੋ, ਆਹ ਮੇਰਾ ਕਰੋੜਾਂ ਦਾ ਪਿਆ ਹੈ।
ਮਹਾ ਸਿੰਘ, ਆਹ ਤੇ ਮੇਰਾ ਕਰੋੜਾਂ ਦਾ ਪਿਆ ਹੈ।
ਮਹਾ ਸਿੰਘ, ਆਹ ਤੇ ਮੇਰਾ ਕਰੋੜਾਂ ਦਾ ਪਿਆ ਹੈ।
ਵੇਖਿਆ ਮਹਾ ਸਿੰਘ ਹੈ?
ਵੇਖਿਆ ਮਹਾ ਸਿੰਘ ਹੈ?
ਕਹਿੰਦਾ ਹਾਂ ਜੀ, ਉਹੀ ਆ।
ਕਹਿੰਦਾ ਹਾਂ ਉਹੀ ਆ।
ਕਹਿੰਦੇ ਤੂੰ ਕਿਵੇਂ ਇੱਥੇ?
ਕਹਿੰਦੇ ਤੂੰ ਕਿਵੇਂ ਇੱਥੇ?
ਕਹਿੰਦਾ ਬਸ
ਕਹਿੰਦਾ ਬਸ
ਮਾੜੇ ਕਰਮਾਂ ਕਰਕੇ ਵਿਛੋੜਾ ਪਿਆ ਸੀਗਾ, ਤੁਸੀਂ ਰਹਿਮਤ ਕੀਤੀ, ਕਿਰਪਾ ਕੀਤੀ, ਮੈਨੂੰ ਆਪਣੇ ਕੋਲ ਬੁਲਾ ਲਿਆ।
ਮਾੜੇ ਕਰਮਾਂ ਕਰਕੇ ਵਿਛੋੜਾ ਪਿਆ ਸੀਗਾ, ਤੁਸੀਂ ਰਹਿਮਤ ਕੀਤੀ, ਕਿਰਪਾ ਕੀਤੀ, ਮੈਨੂੰ ਆਪਣੇ ਕੋਲ ਬੁਲਾ ਲਿਆ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮਹਾਸਿਆ,
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮਹਾਸਿਆ,
ਮਾਂ ਨਾ ਕਿਤੇ ਔਗਣ ਨਹੀਂ ਚਿਤਾਰਦੀ ਬੱਚੇ ਦੇ।
ਮਾਂ ਨਾ ਕਿਤੇ ਔਗਣ ਨਹੀਂ ਚਿਤਾਰਦੀ ਬੱਚੇ ਦੇ।
ਮਾਂ,
ਮਾਂ,
ਸਾਡੇ ਜਿਹੜੇ ਮਾਂ-ਬਾਪ ਨੇ, ਇਹ ਬੱਚੇ ਦੇ ਕਦੇ ਔਗਣ ਨਹੀਂ ਚਿਤਾਰਦੇ।
ਸਾਡੇ ਜਿਹੜੇ ਮਾਂ-ਬਾਪ ਨੇ, ਇਹ ਬੱਚੇ ਦੇ ਕਦੇ ਔਗਣ ਨਹੀਂ ਚਿਤਾਰਦੇ।
ਮਾਂ ਕਦੇ ਨਹੀਂ ਕਹਿੰਦੀ ਵੀ ਮੇਰਾ ਪੁੱਤ ਕਰੂਪ ਹੈ, ਜਿੰਨਾ ਮਰਜ਼ੀ ਕਰੂਪ ਕਿਉਂ ਨਾ ਹੋਵੇ, ਸੋਹਣਾ ਨਾ ਹੋਵੇ।
ਮਾਂ ਕਦੇ ਨਹੀਂ ਕਹਿੰਦੀ ਵੀ ਮੇਰਾ ਪੁੱਤ ਕਰੂਪ ਹੈ, ਜਿੰਨਾ ਮਰਜ਼ੀ ਕਰੂਪ ਕਿਉਂ ਨਾ ਹੋਵੇ, ਸੋਹਣਾ ਨਾ ਹੋਵੇ।
ਤੇ ਮਾਂ ਨੂੰ ਪੁੱਛ ਕੇ ਦੇਖੋ ਵੀ ਮਾਂ ਤੇਰਾ ਪੁੱਤ ਸੋਹਣਾ ਹੈ?
ਤੇ ਮਾਂ ਨੂੰ ਪੁੱਛ ਕੇ ਦੇਖੋ, ਮਾਂ ਤੇਰਾ ਪੁੱਤ ਸੋਹਣਾ ਹੈ?
ਮਾਂ ਤੇ ਕਹੇਗੀ ਮੇਰੇ ਪੁੱਤ ਵਰਗਾ ਪੁੱਤ ਦੁਨੀਆ ਦੇ ਵਿੱਚ ਹੈ ਹੀ ਕੋਈ ਨਹੀਂ।
ਮਾਂ ਤੇ ਕਹੇਗੀ ਮੇਰੇ ਪੁੱਤ ਵਰਗਾ ਪੁੱਤ ਦੁਨੀਆ ਦੇ ਵਿੱਚ ਹੈ ਹੀ ਕੋਈ ਨਹੀਂ।
ਆਖੋ ਸਤਨਾਮ।
ਆਖੋ ਸਤਨਾਮ।
ਭਾਵੇਂ ਨਲਾਇਕ ਹੋਵੇ, ਨਸ਼ੇੜੀ ਹੋਵੇ, ਚੋਰੀ ਚੋਰੀਆਂ ਕਰਨ ਵਾਲਾ ਹੋਵੇ, ਮਾਂ ਕਦੇ ਨਹੀਂ ਕਹੇਗੀ ਵੀ ਮੇਰਾ ਪੁੱਤ ਨਸ਼ੇੜੀ ਹੈ, ਚੋਰੀ ਹੈ, ਚੋਰੀਆਂ ਕਰਦਾ, ਕਦੇ ਨਹੀਂ ਕਹਿੰਦੀ।
ਭਾਵੇਂ ਨਲਾਇਕ ਹੋਵੇ, ਨਸ਼ੇੜੀ ਹੋਵੇ, ਚੋਰੀ ਚੋਰੀਆਂ ਕਰਨ ਵਾਲਾ ਹੋਵੇ, ਮਾਂ ਕਦੇ ਨਹੀਂ ਕਹੇਗੀ ਵੀ ਮੇਰਾ ਪੁੱਤ ਨਸ਼ੇੜੀ ਹੈ, ਚੋਰੀ ਹੈ, ਚੋਰੀਆਂ ਕਰਦਾ, ਕਦੇ ਨਹੀਂ ਕਹਿੰਦੀ।
ਕਿਉਂਕਿ ਮਾਂ ਦੇ ਵਿੱਚ ਜਿਹੜੇ ਗੁਣ ਨੇ ਨਾ, ਉਹ ਰੱਬ ਜੀ ਦੇ ਵਿੱਚ ਗੁਣ ਨੇ।
ਕਿਉਂਕਿ ਮਾਂ ਦੇ ਵਿੱਚ ਜਿਹੜੇ ਗੁਣ ਨੇ ਨਾ, ਉਹ ਰੱਬ ਜੀ ਦੇ ਵਿੱਚ ਗੁਣ ਨੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਜਿਹੜੇ ਮਾਂ ਦੇ ਵਿੱਚ ਗੁਣ ਨੇ, ਉਹ ਰੱਬ ਜੀ ਦੇ ਵਿੱਚ ਗੁਣ ਨੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਜਿਹੜੇ ਮਾਂ ਦੇ ਵਿੱਚ ਗੁਣ ਨੇ, ਉਹ ਰੱਬ ਜੀ ਦੇ ਵਿੱਚ ਗੁਣ ਨੇ।
ਜਿਵੇਂ ਮਾਂ ਨਹੀਂ ਬੱਚੇ ਦੇ ਔਗਣ ਚਿਤਾਰਦੀ, ਇਸੇ ਤਰ੍ਹਾਂ ਗੁਰੂ ਵੀ ਆਪਣੇ ਸਿੱਖ ਦੇ ਔਗਣ ਨਹੀਂ ਚਿਤਾਰਦਾ।
ਜਿਵੇਂ ਮਾਂ ਨਹੀਂ ਬੱਚੇ ਦੇ ਔਗਣ ਚਿਤਾਰਦੀ, ਇਸੇ ਤਰ੍ਹਾਂ ਗੁਰੂ ਵੀ ਆਪਣੇ ਸਿੱਖ ਦੇ ਔਗਣ ਨਹੀਂ ਚਿਤਾਰਦਾ।
ਭਾਈ ਮਹਾ ਸਿੰਘ ਨੂੰ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪੱਟ ਤੇ ਪਾਇਆ।
ਭਾਈ ਮਹਾ ਸਿੰਘ ਨੂੰ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪੱਟ ਤੇ ਪਾਇਆ।
ਪੱਟ ਤੇ ਪਾ ਕੇ ਨਾ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਗਲ ਦੇ ਵਿੱਚ ਪਾਏ ਹੋਏ ਪੱਲੂ ਦੇ ਨਾਲ ਭਾਈ ਮਹਾ ਸਿੰਘ ਦਾ ਮੁਖ ਸਾਫ਼ ਕੀਤਾ, ਕਿਉਂਕਿ ਬਲੱਡ ਲੱਗਿਆ ਵਾ,
ਤੇ ਪਾ ਕੇ ਨਾ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਗਲ ਦੇ ਵਿੱਚ ਪਾਏ ਹੋਏ ਪੱਲੂ ਦੇ ਨਾਲ ਭਾਈ ਮਹਾ ਸਿੰਘ ਦਾ ਮੁਖ ਸਾਫ਼ ਕੀਤਾ, ਕਿਉਂਕਿ ਬਲੱਡ ਲੱਗਿਆ ਹੋਇਆ,
ਅਨੇਕਾਂ ਫੱਟ ਲੱਗੇ ਹੋਏ ਨੇ।
ਅਨੇਕਾਂ ਫੱਟ ਲੱਗੇ ਹੋਏ ਨੇ।
ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਉਹ ਮਹਾਸਿਆਂ ਮੰਗ ਲੈ ਹੁਣ ਕੁਝ
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਉਹ ਮਹਾਂਸਿਆਂ ਮੰਗ ਲੈ ਹੁਣ ਕੁਝ
ਮੰਗ।
ਮੰਗ।
ਕਹਿੰਦਾ ਪਾਤਸ਼ਾਹ ਮੰਗਾਂ ਕੀ ਮੈਂ,
ਕਹਿੰਦਾ ਪਾਤਸ਼ਾਹ ਮੰਗਾਂ ਕੀ ਮੈਂ,
ਕੀ ਮੰਗਾਂ ਮੈਂ?
ਕੀ ਮੰਗਾਂ ਮੈਂ?
ਜੇ ਕੁਝ ਮੈਂ ਦੁਨੀਆ ਦੇ ਪਦਾਰਥ, ਦੁਨੀਆ ਦੇ ਸੁੱਖ ਮੰਗਦਾ ਏ, ਇਹ ਸਾਰੇ ਕੁਛ ਇੱਥੇ ਹੀ ਰਹਿ ਜਾਣੇ ਨੇ, ਇਹਨਾਂ ਨੇ ਮੇਰੇ ਨਾਲ ਨਹੀਂ ਜਾਣਾ,
ਜੇ ਕੁਝ ਮੈਂ ਦੁਨੀਆ ਦੇ ਪਦਾਰਥ, ਦੁਨੀਆ ਦੇ ਸੁੱਖ ਮੰਗਦਾ ਏ, ਇਹ ਸਾਰੇ ਕੁਝ ਇੱਥੇ ਹੀ ਰਹਿ ਜਾਣੇ ਨੇ, ਇਹਨਾਂ ਨੇ ਮੇਰੇ ਨਾਲ ਨਹੀਂ ਜਾਣਾ,
ਇਹ ਮੇਰੇ ਨਾਲ ਨਹੀਂ ਜਾਣਗੇ।
ਇਹ ਮੇਰੇ ਨਾਲ ਨਹੀਂ ਜਾਣਗੇ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੰਗ ਲੈ, ਤੈਨੂੰ ਮੈਂ ਦੁਨੀਆ ਦੇ ਸੁੱਖ ਦੇ ਦਿੰਦਾ, ਤਰਲੋਕੀ ਦਾ ਰਾਜ ਦੇ ਦਿੰਦਾ, ਜੋ ਮੰਗੇਗਾ ਉਹ ਤੇਰੀ ਝੋਲੀ ਦੇ ਵਿੱਚ ਪਾ ਦਿਆਂਗਾ, ਪਰ ਮੰਗ ਸਹੀ, ਅੱਜ ਮੈਂ ਤੇਰੇ ਤੇ ਦਇਆਲ ਹਾਂ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੰਗ ਲੈ, ਤੈਨੂੰ ਮੈਂ ਦੁਨੀਆ ਦੇ ਸੁੱਖ ਦੇ ਦਿੰਦਾ, ਤਰਲੋਕੀ ਦਾ ਰਾਜ ਦੇ ਦਿੰਦਾ, ਜੋ ਮੰਗੇਗਾ ਉਹ ਤੇਰੀ ਝੋਲੀ ਦੇ ਵਿੱਚ ਪਾ ਦਾਂਗਾ, ਪਰ ਮੰਗ ਸਹੀ, ਅੱਜ ਮੈਂ ਤੇਰੇ ਤੇ ਦਇਆਲ ਹਾਂ।
ਭਾਈ ਮਹਾਂ ਸਿੰਘ ਕਹਿੰਦੇ, ਸਤਿਗੁਰੂ ਜੀ ਕੁਝ ਦੇਣ ਲੱਗੇ ਹੋ ਨਾ ਫਿਰ ਅੱਜ ਕਿਰਪਾ ਕਰ ਦਿਓ, ਨਾ ਤੇ ਮੈਨੂੰ ਤਰਲੋਕੀ ਦਾ ਰਾਜ ਚਾਹੀਦਾ, ਨਾ ਹੀ ਮੈਨੂੰ ਦੁਨੀਆ ਦੇ ਸੁੱਖ ਚਾਹੀਦੇ ਨੇ।
ਭਾਈ ਮਹਾਂ ਸਿੰਘ ਕਹਿੰਦੇ, ਸਤਿਗੁਰੂ ਕੁਝ ਦੇਣ ਲੱਗੇ ਹੋ ਨਾ ਫਿਰ ਅੱਜ ਕਿਰਪਾ ਕਰ ਦਿਓ, ਨਾ ਤੇ ਮੈਨੂੰ ਤਰਲੋਕੀ ਦਾ ਰਾਜ ਚਾਹੀਦਾ, ਨਾ ਹੀ ਮੈਨੂੰ ਦੁਨੀਆ ਦੇ ਸੁੱਖ ਚਾਹੀਦੇ ਨੇ।
ਜੇ ਮੈਨੂੰ ਦਿੰਦੇ ਹੋ ਕੁਛ ਤਾਂ ਮੇਰੇ ਤੇ ਆਹ ਕਿਰਪਾ ਕਰ ਦਿਓ, ਰਾਜ ਨਾ ਚਾਹੋ, ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ, ਮੈਨੂੰ ਆਪਣੇ ਚਰਨਾਂ ਦੀ ਪ੍ਰੀਤੀ, ਆਪਣੇ ਚਰਨਾਂ ਦਾ ਪਿਆਰ ਬਖਸ਼ ਦਿਓ।
ਜੇ ਮੈਨੂੰ ਦਿੰਦੇ ਹੋ ਕੁਛ ਤਾਂ ਮੇਰੇ ਤੇ ਆਹ ਕਿਰਪਾ ਕਰ ਦਿਓ, ਰਾਜ ਨਾ ਚਾਹੋ, ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ, ਮੈਨੂੰ ਆਪਣੇ ਚਰਨਾਂ ਦੀ ਪ੍ਰੀਤੀ, ਆਪਣੇ ਚਰਨਾਂ ਦਾ ਪਿਆਰ ਬਖਸ਼ ਦਿਓ।
ਨੰਬਰ ਦੋ, ਜੋ ਮੈਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੇਦਾਵਾ ਦੇ ਕੇ ਆਇਆ ਤੁਹਾਨੂੰ, ਉਹ ਮੇਰੀਆਂ ਅੱਖਾਂ ਦੇ ਸਾਹਮਣੇ ਪਾੜ ਦਿਓ।
ਨੰਬਰ ਦੋ, ਜੋ ਮੈਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੇਦਾਵਾ ਦੇ ਕੇ ਆਇਆ ਤੁਹਾਨੂੰ, ਉਹ ਮੇਰੀਆਂ ਅੱਖਾਂ ਦੇ ਸਾਹਮਣੇ ਪਾੜ ਦਿਓ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸੇ ਵਕਤ ਆਪਣੇ ਕਮਰ ਕਸੇ ਦੇ ਵਿੱਚੋਂ ਦਿੱਤਾ ਹੋਇਆ ਬੇਦਾਵਾ ਦਿੱਤਾ ਹੈ ਤੇ ਗੁਰਮੁਖੋ ਬੇਦਾਵਾ ਕੱਢਿਆ ਆਪਣੇ ਕਮਰ ਕਸੇ ਦੇ ਵਿੱਚੋਂ, ਭਾਈ ਮਹਾ ਸਿੰਘ ਦੇ ਅੱਖਾਂ ਦੇ ਸਾਹਮਣੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਾੜ ਦਿੱਤਾ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸੇ ਵਕਤ ਆਪਣੇ ਕਮਰ ਕਸੇ ਦੇ ਵਿੱਚੋਂ ਦਿੱਤਾ ਹੋਇਆ ਬੇਦਾਵਾ ਦਿੱਤਾ ਹੈ ਤੇ ਗੁਰਮੁਖੋ ਬੇਦਾਵਾ ਕੱਢਿਆ ਆਪਣੇ ਕਮਰ ਕਸੇ ਦੇ ਵਿੱਚੋਂ, ਭਾਈ ਮਹਾ ਸਿੰਘ ਦੇ ਅੱਖਾਂ ਦੇ ਸਾਹਮਣੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਾੜ ਦਿੱਤਾ।
ਕਹਿੰਦੇ ਲੈ ਮਹਾਸਿਆ, ਤੂੰ ਕਹਿੰਦਾ ਬੇਦਾਵਾ ਪਾੜ ਦਿਓ, ਮੈਂ ਤੇਰੀਆਂ ਅੱਖਾਂ ਦੇ ਸਾਹਮਣੇ ਪਾੜ ਦੇ।
ਕਹਿੰਦੇ ਲੈ ਮਹਾਸਿਆ, ਕਹਿੰਦਾ ਬੇਦਾਵਾ ਪਾੜ ਦਿਓ, ਮੈਂ ਤੇਰੀਆਂ ਅੱਖਾਂ ਦੇ ਸਾਹਮਣੇ ਪਾੜ ਦਿਆਂ।
ਇਤਿਹਾਸ ਗਵਾਹ ਹੈ, ਜਿਹੜਾ ਗੁਰਬਾਣੀ ਪੜ੍ਹਨ ਵਾਲਾ ਹੈ, ਗੁਰਬਾਣੀ ਨੂੰ ਵਾਚਣ ਵਾਲਾ ਹੈ, ਗੁਰੂ ਦੇ ਦਰਸਾਏ ਮਾਰਗ ਤੇ ਚੱਲਣ ਵਾਲਾ ਹੈ, ਗੁਰੂ ਉਹਦਾ ਲੇਖਾ ਨਹੀਂ ਵਾਚਦਾ, ਗੁਰੂ ਉਹਦਾ ਲੇਖਾ ਪਾੜ ਦਿੰਦਾ।
ਇਤਿਹਾਸ ਗਵਾਹ ਹੈ, ਜਿਹੜਾ ਗੁਰਬਾਣੀ ਪੜ੍ਹਨ ਵਾਲਾ ਹੈ, ਗੁਰਬਾਣੀ ਨੂੰ ਵਾਚਣ ਵਾਲਾ ਹੈ, ਗੁਰੂ ਦੇ ਦਰਸਾਏ ਮਾਰਗ ਤੇ ਚੱਲਣ ਵਾਲਾ ਹੈ, ਗੁਰੂ ਉਹਦਾ ਲੇਖਾ ਨਹੀਂ ਵਾਚਦਾ, ਗੁਰੂ ਉਹਦਾ ਲੇਖਾ ਪਾੜ ਦਿੰਦਾ, ਜਿਵੇਂ ਭਾਈ ਮਹਾ ਸਿੰਘ ਦਾ ਬੇਦਾਵਾ ਪਾੜ ਦਿੱਤਾ।
ਜਿਵੇਂ ਭਾਈ ਮਹਾ ਸਿੰਘ ਦਾ ਬੇਦਾਵਾ ਪਾੜ ਦਿੱਤਾ। ਲੇਖਾ ਮਨਮੁਖ ਦਾ ਪੜ੍ਹ ਕੇ ਸੁਣਾਇਆ ਜਾਂਦਾ ਹੈ, ਤੇ ਜਿਹੜਾ ਗੁਰੂ ਕਾ ਸਿੱਖ ਆ ਨਾ, ਗੁਰੂ ਦੇ ਦਰ ਤੇ ਗੁਰੂ ਕੇ ਸਿੱਖ ਦਾ ਲੇਖਾ ਪਾੜਿਆ ਜਾਂਦਾ।
ਲੇਖਾ ਮਨਮੁਖ ਦਾ ਪੜ੍ਹ ਕੇ ਸੁਣਾਇਆ ਜਾਂਦਾ ਹੈ, ਤੇ ਜਿਹੜਾ ਗੁਰੂ ਕਾ ਸਿੱਖ ਆ ਨਾ, ਗੁਰੂ ਦੇ ਦਰ ਤੇ ਗੁਰੂ ਕੇ ਸਿੱਖ ਦਾ ਲੇਖਾ ਪਾੜਿਆ ਜਾਂਦਾ।
ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ।
ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ।
ਆਓ ਪਿਆਰਿਓ, ਜਿਹੜਾ ਅਸੀਂ ਗੁਰੂ ਨੂੰ ਬੇਦਾਵਾ ਦਿੱਤਾ ਹੋਇਆ ਨਾ, ਆਪਾਂ ਵੀ ਗੁਰੂ ਨੂੰ ਦਿੱਤਾ ਹੋਇਆ ਬੇਦਾਵਾ ਪੜਵਾ ਲਈਏ।
ਆਓ ਪਿਆਰਿਓ, ਜਿਹੜਾ ਅਸੀਂ ਗੁਰੂ ਨੂੰ ਬੇਦਾਵਾ ਦਿੱਤਾ ਹੋਇਆ ਨਾ, ਆਪਾਂ ਵੀ ਗੁਰੂ ਨੂੰ ਦਿੱਤਾ ਹੋਇਆ ਬੇਦਾਵਾ ਪੜਵਾ ਲਈਏ।
ਅਸੀਂ ਗੁਰਬਾਣੀ ਨਹੀਂ ਪੜ੍ਹਨੀ, ਅਸੀਂ ਅੰਮ੍ਰਿਤ ਨਹੀਂ ਛਕਣਾ, ਅਸੀਂ ਗੁਰਦੁਆਰੇ ਨਹੀਂ ਜਾਣਾ, ਅਸੀਂ ਬੱਚਿਆਂ ਦੇ ਕੇਸ ਨਹੀਂ ਰੱਖਣੇ, ਇਹ ਵੀ ਗੁਰੂ ਨੂੰ ਬੇਦਾਵਾ ਹੀ ਹੈ
ਅਸੀਂ ਗੁਰਬਾਣੀ ਨਹੀਂ ਪੜ੍ਹਨੀ, ਅਸੀਂ ਅੰਮ੍ਰਿਤ ਨਹੀਂ ਛਕਣਾ, ਅਸੀਂ ਗੁਰਦੁਆਰੇ ਨਹੀਂ ਜਾਣਾ, ਅਸੀਂ ਬੱਚਿਆਂ ਦੇ ਕੇਸ ਨਹੀਂ ਰੱਖਣੇ, ਇਹ ਵੀ ਗੁਰੂ ਨੂੰ ਬੇਦਾਵਾ ਹੀ ਹੈ
ਵੀ ਹਜੇ ਬਹੁਤ ਉਮਰ ਪਈ ਹੈ, ਪਿਛਲੇ ਉਮਰੇ ਰੱਬ ਦਾ ਨਾਮ ਜਪ ਲਾਂਗੇ।
ਵੀ ਹਜੇ ਬਹੁਤ ਉਮਰ ਪਈ ਹੈ, ਪਿਛਲੇ ਉਮਰੇ ਰੱਬ ਦਾ ਨਾਮ ਜਪ ਲਾਂਗੇ।
ਇਹ ਬੇਦਾਵਾ ਹੈ ਗੁਰੂ ਨੂੰ ਸਾਡਾ ਦਿੱਤਾ ਹੋਇਆ।
ਇਹ ਬੇਦਾਵਾ ਹੈ ਗੁਰੂ ਨੂੰ ਸਾਡਾ ਦਿੱਤਾ ਹੋਇਆ।
ਅਸੀਂ ਜੋ ਗੁਰੂ ਤੋਂ ਬੇਮੁਖ ਹੋਏ ਵੇ ਆ ਨਾ, ਗੁਰੂ ਤੋਂ ਮੁੱਖ ਮੋੜਿਆ ਵਾ, ਇਹ ਬੇਦਾਵਾ ਵੀ ਅਸੀਂ ਇਸ ਜੀਵਨ ਦੇ ਵਿੱਚ ਪੜਵਾ ਲਈਏ।
ਅਸੀਂ ਜੋ ਗੁਰੂ ਤੋਂ ਬੇਮੁਖ ਹੋਏ ਵੀ ਆ ਨਾ, ਗੁਰੂ ਤੋਂ ਮੁਖ ਮੋੜਿਆ ਵਾ, ਇਹ ਬੇਦਾਵਾ ਵੀ ਅਸੀਂ ਇਸ ਜੀਵਨ ਦੇ ਵਿੱਚ ਪੜਵਾ ਲਈਏ।
ਗੁਰੂ ਪਾੜ ਦੇਵੇਗਾ ਬੇਦਾਵਾ।
ਗੁਰੂ ਪਾੜ ਦੇਗਾ ਬੇਦਾਵਾ।
ਪਾੜੇਗਾ ਕਿਵੇਂ? ਅਸੀਂ ਗੁਰੂ ਦਰ ਤੇ ਆ ਕੇ ਗੁਰੂ ਚਰਨਾਂ ਤੇ ਡਿੱਗ ਪਈਏ, ਸਤਿਗੁਰੂ ਕਿਰਪਾ ਕਰਿਓ, ਨਾਮ ਦੀ ਦਾਤ ਦੇ ਦਿਓ, ਅੰਮ੍ਰਿਤ ਦੀ ਦਾਤ ਦੇ ਦਿਓ, ਮੇਰਾ ਜੀਵਨ ਸਫਲ ਹੋ।
ਪਾੜੇਗਾ ਕਿਵੇਂ? ਅਸੀਂ ਗੁਰੂ ਦਰ ਤੇ ਆ ਕੇ ਗੁਰੂ ਚਰਨਾਂ ਤੇ ਡਿੱਗ ਪਈਏ, ਸਤਿਗੁਰੂ ਕਿਰਪਾ ਕਰਿਓ, ਨਾਮ ਦੀ ਦਾਤ ਦੇ ਦਿਓ, ਅੰਮ੍ਰਿਤ ਦੀ ਦਾਤ ਦੇ ਦਿਓ, ਮੇਰਾ ਜੀਵਨ।